ਸੰਗਰੂਰ ਦੇ ਪਿੰਡ ਰਾਮਪੁਰਾ ਤੋਂ ਮੰਦਪਾ ਕੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਜਾਣੇ ਮਾਨੇ ਮਨੋਵਿਗਿਆਨਿਕ ਤੇ ਮਾਹਿਰ ਪਵਿੱਤਰ ਸਿੰਘ ਦੀ ਉਹਨਾਂ ਦੇ ਹੀ ਭਤੀਜੇ ਵੱਲੋਂ ਕਤਲਨਾ ਹਮਲੇ ਤੋਂ ਬਾਅਦ ਮੌਤ ਹੋ ਜਾਂਦਾ ਮਾਮਲਾ ਸਾਹਮਣੇ ਆਇਆ ਹੈ ਤਾਂ ਦੱਸਦੀ ਹੈ ਕਿ ਪਿੰਡ ਰਾਮਪੁਰਾ ਦਾ ਇਹ ਮਾਮਲਾ ਹੈ ਜਿੱਥੇ ਕਿ ਪਵਿੱਤਰ ਸਿੰਘ ਦਾ ਜੋ ਭਤੀਜਾ ਹੈ ਉਹ ਨਸ਼ੇ ਦਾ ਆਦੀ ਦੱਸਿਆ ਜਾ ਰਿਹਾ ਹੈ ਤੇ ਨਸ਼ੇ ਦੀ ਹਾਲਤ ਦੇ ਵਿੱਚ ਹੀ ਉਸ ਵੱਲੋਂ ਆਪਣੇ ਚਾਚੇ ਉੱਤੇ ਜੋ ਹੈ ਕਤਲਨਾ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਇਸ ਹਮਲੇ ਦੇ ਵਿੱਚ ਪਵਿੱਤਰ ਸਿੰਘ ਦੀ ਮੋਤ ਹੋ ਜਾਂਦੀ ਹੈ ਤੁਹਾਨੂੰ ਦੱਸתי ਕਿ ਜਿੱਥੇ ਕਿ ਸਾਫ ਦਾ ਸਰਪੰਚ ਪਿੰਡ ਦੇ ਸਰਪੰਚ ਅਤੇ ਨਾਲ ਹੀ ਨਾਲ ਹੋਰ ਨਾਲ ਲੋਕਾਂ ਨੇ ਵੀ ਪਵਿੱਤਰ ਸਿੰਘ ਦੀ ਮਹਰੀਅਤ ਨੂੰ ਅਤੇ ਨਾਲ ਹੀ ਨਾਲ ਮਨੋਵਿਗਿਆਨ ਦੇ ਵਿੱਚ ਉਹਨਾਂ ਦੇ ਕਰਮਾਂ ਨੂੰ ਜੋ ਹੈ ਸਹਾਰਾ ਹੈ ਆ ਉੱਥੇ ਹੀ ਇਸ ਗੱਲ ਦੀ ਇਸ ਵਾਰਦਾਤ ਦੀ ਨਿੰਦਾ ਵੀ ਕੀਤੀ ਹੈ ਜਿੱਥੇ ਕਿ ਪੁਲਿਸ ਵੱਲੋਂ ਵੀ ਖੜੇ ਐਕਸ਼ਨ ਜੋ ਹੈ ਇਸ ਮਾਮਲੇ ਦੇ ਉੱਤੇ ਲਿੱਤੇ ਜਾ ਰਹੇ ਨੇ ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ ਥਾਣਾ ਮੁਖੀ ਕੀ ਕਹਿ ਰਹੇ ਨੇ ਅਤੇ ਸਰਪੰਚ ਕੀ ਕਹਿ ਰਹੇ ਨੇ ਪਿੰਡ ਦੇ ਲੋਕ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਆਂ ਕੀ ਨਾਮ ਇੰਤੋਟਾ ਆ ਰੁਚੀ ਚੱਬਰ ਕਿ ਕਿਹਦੇ ਦਾ ਕਿਹੜਾ ਮੈਂ ਪਟਿਆਲੇ ਤੋਂ ਹਾਂ ਪਟਿਆਲੇ ਹਾਂਜੀ ਕੀ ਤੁਸੀਂ ਕਿਨੇ ਬਾਬਾ ਬੇ ਪਰਜਿੰਦ ਹਾਂ ਸਾਨੂੰ ਮਿਲੇ ਆਈ ਥਿੰਕ ਹੋਗੇ ਜੀ ਹੁਣ 16 ਸਾਲ ਨਹੀਂ 17 18 ਸਾਲ ਹੋ ਗਏ ਆ ਬਾਬਾ ਜੀ ਪਹਿਲਾਂ ਸਾਨੂੰ ਸਾਈਕੋਲੋਜੀ ਦੀ ਨੋਲੇਜ ਤੋਂ ਹੀ ਮਿਲੇ ਸੀਗੇ ਤੇ ਉਹਨਾਂ ਨੇ ਹੀ ਸਾਨੂੰ ਸਾਈਕੋਲੋਜੀ ਵਾਲੇ ਪਾਸੇ ਪਾਇਆ ਸੋ ਅੱਜ ਮੈਂ ਇੱਕ ਸਾਈਕੋਲੋਜਿਸਟ ਹਾਂ ਪਟਿਆਲੇ 'ਚ ਮੈਂ ਆਪਣਾ ਸੈਟਅਪ ਹੈ ਮੇਰਾ ਜਿੰਨੀ ਨੌਲੇਜ ਉਹਨਾਂ ਨੇ ਮੈਨੂੰ ਦਿੱਤੀ ਹਿਪਨੋਸਿਸ ਦੀ ਸਾਈਕੋਲੋਜੀ ਦੀ ਹਿਊਮਨ ਨੇਚਰ ਦੀ ਹਿਊਮਨ ਮਾਈਂਡ ਦੀ ਮੈਨੂੰ ਲੱਗਦਾ ਉਹਨਾਂ ਕਿਸੇ ਕਿਤਾਬ 'ਚੋਂ ਸਿੱਖਣ ਨੂੰ ਨਹੀਂ ਹੈਗਾ ਕਿਸੇ ਹਿਊਮਨ ਬੀنگ ਕੋਲ ਅਜ ਤੱਕ ਮੈਂ ਨਹੀਂ ਦੇਖਿਆ ਕਿ ਇੰਨੀ ਨੌਲੇਜ ਹੋਵੇ ਔਰ ਇੰਨੀ selflessly ਉਹਨਾਂ ਨੇ ਸਾਨੂੰ ਸਿਖਾਇਆ ਸਾਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਉਦੋਂ ਜ਼ਿੰਦਗੀ ਦੇ ਆਪਣੇ ਹੀ ਬਹੁਤ ਸਾਰੇ ਕੁਐਸਚਨ ਸੀਗੇ ਬਟ ਉਹਨਾਂ ਨੇ ਸਾਡੇ ਕੁਐਸਚਨਸ ਦਾ ਜਵਾਬ ਦੇਣ ਦੇ ਨਾਲ ਸਾਨੂੰ ਦੂਜਿਆਂ ਲਈ ਵੀ ਕਾਬਿਲ ਕੀਤਾ ਕਿਸੀਂ ਦੂਜਿਆਂ ਦੀ ਵੀ ਹੈਲਪ ਕਰ ਸਕੀਏ ਸੋ ਫੈਮਿਲੀ ਵੀ ਹੈ ਜੀ ਗੁਰੂ ਵੀ ਨੇ ਗਾਈਡ ਵੀ ਨੇ ਫਿਲਾਸਫਰ ਵੀ ਸਭ ਕੁਝ ਹੀ ਸੀ ਜੀ ਸਾਡੇ ਜਦੋਂ ਕੋਈ ਇਨਸਾਨ ਮਤਲਬ ਕਿ ਅ ਕਹਿੰਦੇ ਪੀਲ ਚੇਰ ਤੇ ਤਦ ਉਹ ਇੰਨਾ ਚੱਜਵਾ ਰੱਖਦਾ ਹੋਵੇ ਪਾਪਾ ਡਕ ਤੋਂ ਲੈ ਕੇ ਜੀ ਸਾਈਕੋਲੋਜੀ ਤੋਂ ਬਣੇ ਮਤਲਬ ਕਿ ਉਹਨੂੰ ਕਿਵੇਂ ਮਤਲਬ ਕਿ ਅੱਜ ਕਿੰਨਾ ਜਿਹੜਾ ਘਟਾ ਰਿਹਾ ਹੈ ਮੈਂ ਕਹਿੰਦੇ ਜੀ ਘਟਾਏ ਅੱਜ ਤਾਂ ਮੇਰੇ ਲੱਗਦਾ ਕਿ ਕਣ ਕਣ ਰੋ ਰਿਹਾ ਹੈ ਕਿ ਉਹ ਬੰਦਾ ਜਿਹਨੇ ਇੰਨੀ ਸੈਲਫਲੈਸਲੀ ਹਿਮੈਨਿਟੀ ਦੀ ਸੇਵਾ ਕੀਤੀ ਹੈ ਜੋ ਆਪ ਬਜ਼ਾਰਗਿਚ ਸੀਗਾ ਜਿਨ੍ਹਾਂ ਨੂੰ ਆਈ ਥਿੰਕ ਉਹ ਗੁਰਦੁਆਰੇ ਛੱਡਿਆ ਸੀ ਉਹਨਾਂ ਦੇ ਮਤਲਬ ਉਹ ਗੁਰਦੁਆਰੇ ਚੜਾ ਦਿੱਤਾ ਗਿਆ ਸੀ ਉਹਨਾਂ ਨੂੰ ਬਚਪਨ ਚ ਕੀ ਅਪਾਹਜ ਬੰਦਾ ਅਸੀਂ ਇਹਨੂੰ ਕੇਅਰ ਨਹੀਂ ਕਰ ਸਕਦੇ ਇਹਦੀ ਉਹ ਬੰਦਾ ਉੱਥੋਂ ਉੱਠ ਕੇ ਆਪਣੇ ਘਰ ਨੂੰ ਫੇਰ ਖੜਾ ਕੀਤਾ ਤੇ ਦੁਨੀਆ ਦੇ ਵਿੱਚ ਇੱਕ ਮਿਸਾਲ ਕੰਮ ਕੀਤੀ ਆ ਉਹਨਾਂ ਨੇ ਕਿ ਜ਼ਰੂਰੀ ਨਹੀਂ ਕਿ ਜੇ ਪਰਮਾਤਮਾ ਨੇ ਤੁਹਾਨੂੰ ਇੱਕ ਦੇਤੀ ਇੱਕ ਪ੍ਰੋਬਲਮ ਦੇਤੀ ਤਾਂ ਤੁਸੀਂ ਉਸ ਪ੍ਰੋਬਲਮ ਚੋਂ ਕਿਵੇਂ ਨਿਕਰ ਕੇ ਆਉਨੇ ਹੋ ਲੱਗਦਾ ਹੀ ਨਹੀਂ ਸੀ ਵੀ ਉਹ ਪਹਾੜ ਨੇ ਜੀ ਉਹਨਾਂ ਨੇ ਆਪਣੀ ਸਾਰੀ ਖੇਤੀ ਆਪਣੇ ਆਪ ਕਰਨੀ ਉਹਨਾਂ ਨੇ ਬਾਹਰ ਦੇਖੋ ਇੰਨੇ ਕ੍ਰੀਏਟਿਵ ਬੰਦਾ ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਨੌਲੇਜ ਕ੍ਰੀਏਟੀਵਿਟੀ ਦੁਨੀਆ ਦੀ ਹੈਲਪ ਕਰਨ ਦੀ ਮਤਲਬ ਉਹਨਾਂ ਨੇ ਇਕੱਲੇ ਆਪਣੀ ਫੈਮਿਲੀ ਨੂੰ ਨਹੀਂ ਸੰਭਾਇਆ ਹੋਇਆ ਸੀ ਉਹਨਾਂ ਨੇ ਪੂਰੇ ਸਮਾਜ ਨੂੰ ਸੰਭਾਇਆ ਹੋਇਆ ਸੀ ਜਿਹੜੇ ਤੁਸੀਂ ਬਾਹਰ ਦੇਖ ਰਹੇ ਹੋ ਸਾਰੇ ਉਹਨਾਂ ਦੇ ਮੇਬੀ ਕਲਾਇੰਟ ਸੀ ਨੇ ਤੇ ਹਾਲੇ ਬਹੁਤ ਸਾਰੇ ਲੋਕ ਨੇ ਜੋ ਜੋ ਟੁੱਟ ਗਏ ਜਿਨ੍ਹਾਂ ਨੂੰ ਇੱਕ ਲੱਗਦਾ ਨਾ ਇੱਕ ਤੁਸੀਂ ਤੁਹਾਡਾ ਘਰ ਹੈ ਕਿਤੇ ਜਾ ਕੇ ਤੁਸੀਂ ਆਪਣੀ ਪ੍ਰੋਬਲਮ ਦੱਸ ਸਕਦੇ ਹੋ ਜਿੱਥੇ ਤੁਹਾਨੂੰ ਬੰਦਾ ਕਹਿੰਦਾ ਕਿ ਤੂੰ ਫਿਕਰ ਨਾ ਕਰ ਮੈਂ ਹੈਗਾ ਮੈਂ ਸਾਂਭ ਲੂੰਗਾ ਇੱਕ ਬੰਦਾ ਜੋ ਆਪ ਪਹਜ ਹੈ ਜਏ ਉਹਨੇ ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਨੂੰ ਸਾਂਭਿਆ ਹੋਇਆ ਸੀਗਾ ਸੋ ਇਸ ਤੋਂ ਵੱਧ ਤਾਂ ਕੀ ਦੁਖਾਂਤ ਹੋਊਗਾ ਤੇ ਇੱਕ ਜਿਹੜੇ ਬੰਦੇ ਨੇ ਆ ਘਟਨਾ ਕੀਤੀ ਆ ਉਸ ਬੰਦੇ ਨੂੰ ਵੀ ਉਹਨਾਂ ਨੇ ਹੈਲਪ ਹੀ ਕੀਤੀ ਸੀ ਆ ਪਿਛਲੇ ਹਫਤੇ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਗਏ ਨੇ ਮਤਲਬ ਤੁਸੀਂ ਇਨਸਾਨੀਅਤ ਕਿਤਨਾ ਕੁ ਕਰੂਪ ਰੂਪ ਲੈ ਸਕਦੀ ਹੈ ਇੱਥੇ ਆ ਕੇ ਨਾ ਬਸ ਤੁਹਾਡਾ ਟਰਸਟ ਵੀ ਖਤਮ ਹੋ ਜਾਂਦਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੋਨੀ ਸਿੱਧੂ ਹੈ ਜੀ ਮੈਂ ਚੰਡੀਗੜ੍ਹ ਤੋਂ ਆ ਜੀ ਮੇਰੇ ਹਸਪੰਦ ਕਰਨਲ ਨੇ ਆਰਮੀ ਚ ਅਸੀਂ ਦੋਨੋਂ ਸਿਸਟਰਜ਼ ਹਾਂ ਜੀ ਤੇ ਬਾਬਾ ਜੀ ਨੇ ਸਾਡੀ ਜ਼ਿੰਦਗੀ ਬਦਲੀ ਸੀਗੀ ਸਾਨੂੰ ਇੱਕ ਨਾਰਮਲ ਘਰੇਲੂ ਔਰਤਾਂ ਤੋਂ ਉਹਨਾਂ ਨੇ ਸਾਨੂੰ ਇੰਨੇ بڑے ਸਾਈਕੋਥੈਰਾਪਿਸਟ ਬਣਾਤਾ ਜੋ ਕੁਝ ਬਾਬਾ ਜੀ ਨੇ ਸਾਨੂੰ ਦਿੱਤਾ ਉਹ ਉਹਨੂੰ ਤਾਂ ਅਸੀਂ ਕਦੇ ਸ਼ਬਦਾਂ ਚ ਤਾਂ ਬਿਆਨ ਨਹੀਂ ਕਰ ਸਕਦੇ ਸੀ ਉਹ ਸਾਡੇ ਵਾਸਤੇ ਮਤਲਬ ਮੈਨੂੰ ਤਾਂ ਭੈਣ ਕਹਿੰਦੇ ਹੁੰਦੇ ਸੀ ਅਸੀਂ ਸਾਡਾ ਬਹੁਤ ਸਾਲਾਂ ਦਾ ਰਿਸ਼ਤਾ ਸੀਗਾ ਤੇ ਜਿਹੜਾ ਸਭ ਤੋਂ ਥੋੜੀ ਸੇਫ ਸਪੇਸ ਹੁੰਦੀ ਹੈ ਨਾ ਜਿੱਥੇ ਤੁਸੀਂ ਜਾ ਕੇ ਜਿਹੜਾ ਬੰਦਾ ਤੁਹਾਨੂੰ ਆਏ ਕਹਿ ਦਿੰਦਾ ਹੁੰਦਾ ਨਾ ਵੀ ਮੈਂ ਬੈਠਾ ਫਿਕਰ ਨਾ ਕਰ ਸਾਡੇ ਵਾਸਤੇ ਉਹ ਸੀਗੇ ਉਹ ਜਦੋਂ ਤੁਹਾਨੂੰ ਇਸ ਕਰ ਤੁਹਾਨੂੰ ਪਤਾ ਲੱਗਿਆ ਤਾਂ ਕਿਵੇਂ ਜਦੋਂ ਇਸ ਉਚਾਨਤ ਤੁਹਾਨੂੰ ਪਤਾ ਲੱਗਾ ਅਸੀ ਤਾਂ ਅੱਜ ਉਹਨਾਂ ਨੂੰ ਮਿਲਣ ਆਉਣਾ ਸੀਗਾ ਮੇਰੇ ਹਸਬੰਡ ਵੀ ਆਏ ਹੋਏ ਸੀ ਮੇਰੀ ਬੇਟੀ ਅੱਜ ਸਾਡਾ ਪਲਾਨ ਸੀ ਵੀ ਅੱਜ ਅਸੀਂ ਉਰੇ ਆ ਕੇ ਅਸੀਂ ਪਟਿਆਲੇ ਚੰਡੀਗੜ੍ਹ ਤੋਂ ਤਾਂ ਹੀ ਆਏ ਸੀਗੇ ਵੀ ਅੱਜ ਅਸੀਂ ਬਾਬਾ ਜੀ ਕੋਲ ਜਾਣਾ ਹੈ ਅੱਜ ਅਸੀਂ ਉਹਨਾਂ ਨਾਲ ਦਿਨ ਬਤਾਵਾਂਗੇ ਵਿੱਚ ਬ੍ਰੈਕਫਾਸਟ ਕਰਾਂਗੇ ਆ ਕੇ ਜਦੋਂ ਸਾਨੂੰ ਫੋਨ ਆਇਆ ਕਿ ਇਹ ਘਟਨਾ ਹੋ ਗਈ ਉਦੋਂ ਤਾਂ ਸਾਨੂੰ ਇਹ ਗੱਲ ਲੱਗਿਓ ਨਹੀਂ ਵੀ ਇਹ ਇੰਨੀ ਵੱਡੀ ਗੱਲ ਹੈ ਅਸੀਂ ਸੋਚਿਆ ਮਾੜਾ ਮੋਟਾ ਹੋਣਾ ਜਦੋਂ ਨੂੰ ਲੈ ਕੇ ਗਏ ਉੱਥੇ ਜਦੋਂ ਅਸੀਂ ਦੇਖਿਆ ਜਾ ਕੇ ਉਸ ਤੋਂ ਬਾਅਦ ਤਾਂ ਅਸੀਂ ਤਾਂ ਲਾਸਟ ਅਸੀਂ ਤਾਂ ਜ਼ਮੀਨ ਨਹੀਂ ਅਸੀਂ ਤਾਂ ਲਾਸਟ ਆ ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਇਆ ਕੀ ਹੈ ਸਾਡਾ ਸਾਡਾ ਕੱਲਿਆਂ ਦਾ ਲਾਸ ਨਹੀਂ ਹੈ ਜੀ ਇਹ ਫੈਮਿਲੀ ਦਾ ਲਾਸ ਨਹੀਂ ਹੈ ਤਾਂ 휴ਮੈਨਿਟੀ ਦਾ ਲਾਸ ਹੋ ਗਿਆ ਪੀਰ ਤਾਂ ਕਹਿ ਸਕਦੇ ਹਾਂ ਕਿ ਆਹ ਕੋ ਦਾ ਪਹਾਜ ਹੋਣ ਦੇ ਬਾਵਜੂਦ ਲੋਕਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਾ ਪਤਾ ਨਹੀਂ ਕਿੰਨਿਆਂ ਨੂੰ ਕਿ ਅਸੀਂ ਦੋ ਤਾਂ ਸਾਹਮਣੇ ਖੜੇ ਆ ਪਤਾ ਨਹੀਂ ਇੰਨੇ ਕਿੰਨੇ ਨੇ ਲੱਖਾਂ ਨੂੰ ਹਜ਼ਾਰਾਂ ਚ ਹੀ ਮਿਲ ਜਾਣਗੇ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਖੜਾ ਕੀਤਾ ਪੈਰਾਂ ਤੇ ਔਰ ਸਾਡਾ ਹਲੇ ਪਲਾਨ ਸੀਗਾ ਵੀ ਆਪਾਂ ਕਿਤਾਬ ਲਿਖਾਂਗੇ ਅਸੀਂ ਕਹਿੰਦੇ ਹੁੰਦੇ ਸੀ ਵੀ ਤੁਹਾਡੇ ਕੋਲ ਜਿੰਨਾ ਗਿਆਨ ਹੈ ਨਾ ਜੀ ਦੁਨੀਆ ਦੇ ਕਿਸੇ ਵੱਡੇ ਤੋਂ ਵੱਡੇ ਸਾਈਕੋਲੋਜਿਸਟ ਕੋਲ ਨਹੀਂ ਕਿਉਂਕਿ ਹੁਣ ਅਸੀਂ ਉਸ ਸਰਕਲ 'ਚ ਰਹਿੰਦੇ ਆ ਸਾਈਕੋਲੋਜਿਸਟ ਵਾਲੇ 'ਚ بڑے بڑے ਸਾਈਕੀਆਟ੍ਰਿਸਟ ਸਾਈਕੋਲੋਜਿਸਟ ਜੋ ਗਿਆਨ ਬਾਬਾ ਜੀ ਕੋਲ ਸੀਗਾ ਜੋ ਸਾਨੂੰ ਸਿਖਾ ਗਏ ਬਿਲਕੁਲ ਅਲੱਗ ਗੇ ਚਰ੍ਹਾਂ ਚਰ੍ਹਾਂ ਦੀਆਂ ਚੀਜ਼ਾਂ ਜਿਹੜਾ ਉਹਨਾਂ ਨੇ ਹਿਊਮਨ ਬਿਹੇਵੀਅਰ ਨੂੰ ਪੜ ਪੜ ਕੇ ਸਿੱਖਿਆ ਸੀ ਉਹ ਕਿਤਾਬਾਂ ਚੋਂ ਆਇਆ ਹੋਇਆ ਗਿਆਨ ਨਹੀਂ ਸੀ ਜੀ ਕਿੰਨਾ ਕੁ ਪੜੇ ਹੋਏ ਸੀ ਫਤਿਹ ਉਹ ਆਪ ਕੋਲ ਡਿਗਰੀਆਂ ਨਹੀਂ ਸੀ ਜੀ ਉਹਨਾਂ ਕੋਲ ਕੋਈ ਡਿਗਰੀ ਨਹੀਂ ਸੀ ਉਹ ਸਿਰਫ 10th ਪਾਸ ਹੀ ਸੀਗੇ ਪਰ ਉਹਨਾਂ ਜਿੰਨੀ ਸਾਈਕੋਲੋਜੀ ਦੇ ਤੇ ਦਿਮਾਗ ਦੀ ਅੰਡਰਸਟੈਂਡਿੰਗ ਚੰਗੇ ਚੰਗੇ ਪੀ ਐਚ ਡੀ ਸਕਾਲਰ ਕੋਲ ਵੀ ਨਹੀਂ ਸੀ ਉਹਨਾਂ ਵਰਗਾ ਕੋਈ ਉਹਨਾਂ ਨੂੰ ਬਹੁਤ ਵੱਡੇ ਵੱਡੇ ਸਾਈਕੋਲੋਜਿਸਟ ਨੂੰ ਮਿਲੇ ਪਰ ਉਹਨਾਂ ਵਰਗਾ ਕੋਈ ਨਹੀਂ ਮਿਲਿਆ ਉਹ ਜੋ ਜੋ ਕੁਝ ਉਹਨਾਂ ਨੂੰ ਪਤਾ ਸੀ ਅਸੀਂ ਤਾਂ ਕਿਤਾਬ ਲਿਖਣੀ ਸੀ ਜੀ ਅਸੀਂ ਤਾਂ ਉਹਨਾਂ ਦਾ ਅਸੀਂ ਹਲੇ ਮਟੀਰੀਅਲ ਇਕੱਠਾ ਕਰ ਰਹੇ ਸੀ ਵੀ ਆਪਾਂ ਇਕੱਠਾ ਕਰੀਏ ਆਪਾਂ ਅਸੀਂ ਹਮੇਸ਼ਾ ਕਹਿੰਦੇ ਸੀ ਵੀ ਤੁਹਾਡੇ ਦਿਮਾਗ ਵਿੱਚ ਜੋ ਕੁਝ ਹੈਗਾ ਦੁਨੀਆ ਨੂੰ ਦੇ ਕੇ ਜਾਓ ਤੁਹਾਡੇ ਕੋਲ ਇਹੋ ਜਿਹਾ ਕੁਝ ਹੈ ਕਿ ਜਿਹੜਾ ਕਿਸੇ ਕੋਲ ਵੀ ਨਹੀਂ ਹੈ ਸਾਡੀ ਐਨ ਜੀਓ ਸੀਗੀ ਅਸੀਂ ਇਕੱਠੇ ਐਨ ਜੀਓ ਰਨ ਕਰਦੇ ਸੀ ਜੀ ਜੀ ਕੀ ਨਾਮ ਹੈ ਜੀ ਮੇਰਾ ਨਾਮ ਮਲਕੀਤ ਸਿੰਘ ਸਾਹਿਬ ਕੋ ਸਰਪੰਚ ਰਾਮਪੁਰਾ ਗੁਰਜੀ ਬਾਬਾ ਬਿੱਤਰ ਸਿੰਘ ਨਾਲ ਤੁਹਾਡੇ ਕੀ ਰਿਲੇਸ਼ਨ ਸੀ ਕਿੱਦਾਂ ਦੇ ਬੰਦੇ ਸੀ ਕੀ ਗੱਲਬਾਤ ਬਾਬਾ ਬਿੱਤਰ ਸਿੰਘ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ ਜਿਹਦਾ ਨਾਮ ਇਲਾਕੇ ਚ ਚੱਲਦਾ ਸੀ ਬਾਬਾ ਡੱਕ ਕਰਕੇ ਤੇ ਵੱਡੀ ਪੱਧਰ ਤੇ ਦਿਮਾਗੀ ਜੋ ਬੱਚੇ ਮੈਂਟਲੀ ਹੋ ਜਾਂਦੇ ਨੇ ਜਾਂ ਬੱਚੇ ਕੁੜੀਆਂ ਕਿਤਰੀ ਜੋ ਨੌਜਵਾਨ ਬੱਚੇ ਉਹਨਾਂ ਦਾ ਇਲਾਜ ਵੱਡੀ ਪੱਧਰ ਤੇ ਕਰਦਾ ਸੀ ਦੇਸਾ ਪਰਦੇਸਾਂ ਚੋਂ ਵੀ ਇਹਦੇ ਕੋਲ ਬੱਚੇ ਆ ਰਹੇ ਸੀ ਲੱਕੇ ਜੋ ਜੁਪੀ ਚੋਂ ਵੀ ਹਰਿਆਣੇ ਚੋਂ ਵੀ ਵੱਡੇ ਵੱਡੇ ਪੁਲਿਸ ਅਫਸਰ ਵੀ ਇਹਨਾਂ ਦੇ ਆਪਣੇ ਬੱਚਿਆਂ ਦਾ ਇਲਾਜ ਕਰਾ ਕੇ ਗਏ। ਮਾੜੀ ਕਿਸਮ ਦੇ ਇਹਨਾਂ ਦਾ ਭਤੀਜਾ ਇਹ ਬਾਬੇ ਡੈਕੂਰੀ ਤਿੰਨ ਭਰਾ ਸੀ ਸਰਦਾਰਜੀਤ ਸਿੰਘ ਦੇ بیٹے ਸੀ ਸਾਡੇ ਤਾਏ ਦੇ بیٹے ਦੇ ਵੱਡਾ ਭਰਾ ਪੁਲਿਸ ਜੀ ਇਨਸਪੈਕਟਰ ਰਟਾਇਰ ਹੋਇਆ ਬੀਸੀ ਜੀ। ਛੋਟਾ ਵਿਚਾਰਾ ਖੇਤੀ ਕਰਦਾ ਸੀ ਜਿਹਦਾ ਬੇਟਾ ਸੀ ਇਹ ਜੀ ਨੇ ਅਟੈਕ ਕੀਤਾ। ਛੋਟਾ ਤੀਜਾ ਨੰਬਰ ਬਾਬਾ ਸੀ ਡੈਕ ਜਿਹੜਾ ਕਿ ਆਪਦਾ ਪੋਲੀਓ ਦਾ ਪੇਸ਼ੈਂਟ ਸੀ ਵੱਡੀ ਪੱਦਰ ਦੇ ਨੇ ਆਪਦੀ ਕਾਂਝੀ ਆਪਦੇ ਦਿਮਾਗ ਨਾਲ ਹੀ ਆਪਦੇ ਪਰਪੜ ਕੇ ਇਹਨੇ ਕੀਤੀ ਹੈ ਜਿਹਦਾ ਕਿ ਅੱਜ ਕੋਈ ਹਿਸਾਬ ਕਿਤਾਬ ਨਹੀਂ ਕੋਤਪਾਈ ਸੀ ਇਹ ਫਿਰ ਵੀ ਦੇਸ਼ਾ ਵਿਦੇਸ਼ ਦੇਸ਼ਾ ਵਿਦੇਸ਼ਾਂ ਅੱਜ ਕੋ ਇਹਦੇ ਕੋਲੇ ਸਿੱਧੂ ਸਾਹਿਬ 10 ਕੁੜੀਆਂ ਮੁਲਾਜ਼ਮ ਕੰਮ ਕਰਦੀ ਅਸੀ 5-7 ਮੁੰਡੇ ਕੰਮ ਕਰਦੇ ਸੀ ਤੇ ਆਪ ਜਿਹੜਾ ਕੋਈ ਬੱਚਾ ਮਨੋਵਿਗਿਆਨ ਜਾਂ ਕੋਈ ਮੈਂਟਲੀ ਹੋ ਜਾਂਦਾ ਬੱਚਾ ਪਰ ਡਾਕਟਰ ਤੋਂ ਨਹੀਂ ਲੋਟਦਾ ਤਾਂ ਡਾਕਟਰ ਵੀ ਇਹਨਾਂ ਕੋਲੇ ਬੱਚੇ ਭੇਜਦੇ ਸੀ। ਕਈ-ਕਈ ਡਾਕਟਰ ਤਾਂ ਇਹਨਾਂ ਕੋਲੇ ਆਪ ਇਹਦੇ ਬਹੁਤ ਨੇੜੇ ਸੀ ਜਿਹੜਾ ਕੋਈ ਬੱਚਾ ਹੁੰਦਾ ਇਹਦੇ ਕੋਲ ਆਉਂਦਾ ਜਾਂ ਇਹ ਤੋਂ ਪੁੱਛ ਕੇ ਜਾਂਦਾ। ਜਿਵੇਂ ਡਾਕਟਰ ਮੇਰੇ ਖਾਲਾ ਆਪਣੇ ਮਨੀਤ ਬੈਠਾ ਇੱਥੇ ਆਪਣੇ ਸਗਰੂ ਰੋਡ ਤੇ ਜੇ ਆਪਾਂ ਜੀ ਜੀ ਆਪਾਂ ਜਾਣਿਆ ਨਾਨਕੀ ਵਾਲੇ ਚੌਂਕ ਨੂੰ ਜਾਂਦੇ ਹਾਂ ਡਾਕਟਰ ਪ੍ਰਦੀਪ ਜੀ ਆਪਾਂ ਗੱਲ ਕਰੀਏ ਕਿ ਸਮਾਜ ਨੂੰ ਇੱਕ ਸੇ ਦੇਣ ਵਾਲੇ ਪਾਜ ਹੋਣੇ ਹੈ। ਮੈਂ ਕਹਿੰਦਾ ਮੌਜੂਦ ਵੀ ਐਡੀ ਬੜੀ ਤਰੱਕੀ ਮੈਂ ਕਹਿੰਦਾ ਸਿੱਧੂ ਸਾਹਿਬ ਜੀ ਮੈਂ ਕਹਾਂ ਵੀ ਅਸੀਂ ਇਹਦੇ ਬਰਾਬਰ ਨਹੀਂ ਅਸੀਂ ਸਾਡੇ ਕੋਲ 40 ਕਿਲੇ ਲੈ ਚ 50 ਕਿਲੇ ਇਹਦੇ ਕੋਲੇ ਸਾਨੂੰ ਨਹੀਂ ਪਤਾ ਵੀ ਕਿਵੇਂ ਆਉਂਦਾ ਨਾ ਕਿਸੇ ਨੇ ਗਰੀਬ ਤੋਂ ਪੈਸਾ ਲੈਣਾ ਸੀ ਕੋਈ ਧੱਕੇ ਨਾਲ ਹੀ ਪੈਸੇ ਲੈ ਕੇ ਜਾਂਦੇ ਸੀ ਚੰਗੇ ਚੰਗੇ ਅਫਸਰ ਅਸੀਂ ਆ ਮੇਰੇ ਕੋਲ ਆਉਂਦੇ ਸੀ ਸਰਪੰਚ ਸਾਹਿਬ ਤੁਹਾਡਾ ਭਤੀਜਾ ਲੱਗਦਾ ਤੁਸੀਂ ਸਾਡੇ ਨਾਲ ਜਦੋਂ ਆਉਂਦੇ ਤਾਂ ਕਿਸੇ ਜਿਹਦੇ ਬਟ ਕੈਨੇਡਾ ਦੀਆਂ ਵੀ ਟਿਕਟਾਂ ਹੋਈਆਂ ਹੁੰਦੇ ਬੱਚਿਆਂ ਦੀਆਂ ਜਿਨ੍ਹਾਂ ਦੇ ਬੱਚੇ ਅਫਸਰ ਹੋ ਜਾਂਦੇ ਨਹੀਂ ਟਿਕਟਾਂ ਦੀਆਂ ਜਾ ਸਕਦੇ ਸੀ ਕੈਂਸਲ ਕਰਾਉਂਦੇ ਸੀ ਉਦੋਂ ਬਾਅਦ ਇਹਦਾ ਪਤਾ ਲੱਗਦਾ ਸੀ ਫਿਰ ਆਉਂਦੇ ਸੀ ਉਹ ਮੇਰੇ ਕੋਲੇ ਆ ਕੇ ਮੈਨੂੰ ਕਹਿੰਦੇ ਸਾਨੂੰ ਲੈ ਕੇ ਚੱਲ ਇੱਥੇ ਉਹਨਾਂ ਦਾ ਵੀ ਇਲਾਜ ਕਰਾ ਕੇ ਅਜ ਉਹ ਵੀ ਅਫਸਰ ਵਿਚਾਰੇ ਫੋਨ ਕਰ ਰਹੇ ਨੇ ਸਰਪੰਚ ਸਾਹਿਬ ਬਹੁਤ ਮਾੜਾ ਹੋਇਆ ਬਸ ਮਾੜੀ ਕਿਸਮਤ ਇਹਦੀ ਕੋਈ ਅਸੀਂ ਨਹੀਂ ਕਹਿ ਸਕਦੇ ਵੀ ਇਹ ਬੰਦੇ ਨੂੰ ਕੋਈ ਕਿਸੇ ਨਾਲ ਬਹਿਰਤੀ ਬਹਿਰਤਾ ਹੀ ਨਹੀਂ ਸੀ ਗਰੀਬ ਦਾ ਘਰ ਗਰੀਬ ਬੰਦੇ ਦੀ ਮਦਦ ਕਰਦਾ ਸੀ ਕਿਸਮਸ਼ਾਨ ਘਾਟ ਦੇ ਦੋ ਤਿੰਨ ਵਾਰੀ ਇਹਨੇ ਸੇਵਾ ਕੀਤੀ ਮੈਂ ਕੈਨੇਡਾ ਗਿਆ ਹੋਇਆ ਸੀ ਚਾਚਾ ਜੀ ਮੈਂ ਕੈਨੇਡਾ ਤੂੰ ਕੈਨੇਡਾ ਗਿਆ ਮੈਂ ਤੇ ਸੇਵਾ ਕਰਦਾ ਕਹਿੰਦਾ ਆਪਣਾ ਸ਼ਮਸ਼ਾਨ ਘਾਟ ਮਾੜਾ ਵੀ ਪੱਤੇ ਪੁੱਤੇ ਬਹੁਤ ਵੈਰ ਮੈਂ ਕਰ ਦੋ ਪੁੱਤ ਫਿਰ ਮੈਨੂੰ ਵੀਡੀਓ ਭੇਜੀ ਇਹਨੇ ਕਹਿੰਦਾ ਮਾ ਜਰ ਬਹੁਤ ਚੰਗਾ ਕੰਮ ਕੀਤਾ ਕਿਤੇ ਕੋਈ ਖੇਡਣ ਵਾਲ ਆ ਗਿਆ ਤਾਂ ਘੱਟੋ ਘੱਟ 50 55 ਹਜ਼ਾਰ ਦੀ ਪਰਚੀ ਦਿੰਦਾ ਸੀ ਕੋਈ ਪਿੰਡ ਦਾ ਆ ਗਿਆ ਕੋਈ ਪਿੰਡ ਦੀ ਕੋਈ ਕੋਈ ਵੀ ਚਾਹੇ ਟੀਮ ਆ ਚਾਹੇ ਕੋਈ ਵਿਅਕਤੀ ਆ ਗਿਆ ਖੇਡਾਂ ਕਰਾਉਂਦਾ ਜਾਂ ਕੋਈ ਬਲੱਡ ਬੈਂਕ ਜਾਂ ਕੋਈ ਕ੍ਰਿਕਟ ਦਾ ਮੈਚ ਕਰਾਉਂਦਾ ਤੇ ਇਹਨੇ ਬਦ ਚੜ ਕੇ ਉਹਦੇ ਪੈਸੇ ਦੇਣੇ ਸੀ ਕਦੇ ਇਹਨੇ ਸੋਚਿਆ ਨਹੀਂ ਸੀ ਮੈਂ ਕਹਿੰਦਾ ਬੱਚੇ ਨੇ ਜੀ ਨਵੇਂ ਮੁੰਡੇ ਨੇ ਨਵਾਂ ਖੂਨ ਆਪਾਂ ਇਹਨਾਂ ਨੂੰ ਵੀ ਕੰਮਾਂ 'ਚ ਪਾਉ ਖੇਡਾਂ 'ਚ ਪਾਉ ਕਿੰਨਾ ਘਾਟਾ ਪਿਆ ਉਹਦੇ ਚ ਘਾਟੇ ਨਾਲ ਉਹਦਾ ਜੀ ਪੁੱਛੋ ਜੇ ਘਾਟਾ ਕਹਿੰਣਾ ਵੀ ਸਾਨੂੰ ਤਾਂ ਬਹੁਤ ਵੱਡਾ ਘਾਟਾ ਸਮਾਜ ਨੂੰ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਜੀ ਦੀਪਰੇ ਇਹ ਨਹੀਂ ਹੋ ਸਕਦੀ ਕੀ ਨਾਮ ਹੈ ਬੇਟਾ ਤੇਰਾ? ইরাਵੀ। ਬੇਟਾ ਰਵੀ ਤੁਸੀਂ ਬਾਬਾ ਤੇ ਬੱਤਰ ਜੀ ਮੈਂ ਕਿੰਨਾ ਟਾਈਮ ਤੋਂ ਇੱਥੇ ਰਹੇ ਰਹੇ ਸੀ ਕਿਦਾਂ ਦਾ ਸੁਭਾਅ ਸੀ? 16 ਸਾਲ ਹੋ ਗਏ ਇਸ ਮਤਲਬ 16 ਸਾਲ ਹੋਣ ਵਾਲੇ ਸੀ ਤੇ ਬਹੁਤ ਵਧੀਆ ਸੁਭਾਅ ਸੀ ਇੰਨੀ ਕੇਅਰ ਕਰਦੇ ਸੀ ਬਹੁਤ ਜ਼ਿਆਦੇ। ਜੇ ਖੁਦ ਨੂੰ ਵੀ ਦੁੱਖ ਹੁੰਦਾ ਸੀ ਆਪ ਦੁਖੀ ਹੋ ਜਾਂਦੇ ਸੀ ਕਿ ਮੇਰੇ ਬੱਚੇ ਦੁਖੀ ਨੇ। ਅੱਜ ਕੀ ਘਟਨਾ ਵਾਪਰੀ ਸੀ? ਤੁਸੀਂ ਤਾਂ ਤੁਸੀਂ ਉਸ ਟਾਈਮ ਇੱਥੇ ਸੀ ਐਸੀ ਸਕੂਲ ਗਈ ਵੈਸੀ ਤੁਸੀਂ ਉਹਨਾਂ ਨੂੰ ਕਦੋਂ ਮਤਲਬ ਕਿ ਮਿਲੇ ਮਤਲਬ ਕਿ ਪਹਿਲੀ ਵਾਰ ਕਿਤਨੀ ਉਮਰ ਸੀਗੀ ਤੁਹਾਡੀ ਪਤਾ ਯਾਦ ਹੈ ਉਸ ਟਾਈਮ ਵਿੱਚ ਬਚਪਨ ਤੋਂ ਬਚਪਨ ਅੱਜ ਕੀ ਮਹਿਸੂਸ ਕਰ ਰਹੇ ਹਾਂ ਕਿਉਂਕਿ ਅੱਜ ਉਹ ਬਾਬਾ ਪਿਤਾ ਸੰਜੀਵ ਹੈ ਨਹੀਂ ਤੇ ਦੁਨੀਆ ਤੇ ਕੀ ਲੱਗ ਰਿਹਾ ਸੋਹਣਾ ਸੋਹਣਾ ਜਿਹਾ ਲੱਗ ਰਿਹਾ ਘਰ ਕਿ ਕੋਈ ਹੈ ਨਹੀਂ ਪੀਕਲਸਟ ਫਰਸ ਪਲਸ 1 ਕਿਦਾਂ ਦਾ ਸਵਾਸ ਸੀ ਬਹੁਤ ਬਹੁਤ ਜ਼ਿਆਦਾ ਵਧੀਆ ਸੀ ਉਹਨਾਂ ਵਰਗਾ ਨਹੀਂ ਕੋਈ ਦੇਖਿਆ ਇੱਕ ਮਿੰਟ ਹਾਂਜੀ ਰੋ ਰੋ ਰੋਖੇ ਤੇ ਮੈਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੋਵਿੰਦਰ ਸਿੰਘ ਹੈ ਜੀ ਗੋਵਿੰਦਰ ਤੁਸੀਂ ਇੱਕ ਬਾਬਾ ਡੱਕਾ ਵਾਲਾ ਨਾਂ ਤੇ ਮਸ਼ਹੂਰ ਸੀ ਹਾਂਜੀ ਹਾਂਜੀ ਤਾਂ ਉਹਨਾਂ ਦੇ ਕੀ ਗੱਲਬਾਤ ਹੋਈ ਜੀ ਸਾਡੇ ਹੋ ਜੀ ਵੱਡੇ ਬ੍ਰਦਰ ਨੇ ਮੇਰੇ ਮੈਂ ਉਹਨਾਂ ਨਾਲ 26 ਸਾਲ ਤੋਂ ਰਹਿ ਰਿਹਾ ਸੀਗਾ ਹਾਂਜੀ ਉਹ ਰਹੀ ਉਹਨਾਂ પતિ ਜਾਂ ਅਕਸਰ ਆਉਂਦਾ ਜਾਂਦਾ ਰਹਿੰਦਾ ਉਹਨਾਂ ਕੋਲ ਤੇ ਕੱਲ ਵੀ ਆਇਆ ਉਹ ਅੰਦਰ ਗਿਆ ਅਸੀਂ ਜਿਵੇਂ ਕਿ ਰੂਮ ਚ ਬੈਠਦੇ ਨੇ ਏਸੀ ਲੱਗਿਆ ਹੁੰਦਾ ਰੂਮ ਬੰਦ ਕਰਕੇ ਬੈਠ ਜਾਂਦੇ ਨੇ ਉਹ ਆਇਆ ਜੀ ਉਸ ਤੋਂ ਬਾਅਦ ਉਹਨੇ ਪਤਾ ਨਹੀਂ ਕੀ ਗੱਲਬਾਤ ਹੋਈ ਅੰਦਰ ਨਹੀਂ ਤਾਂ ਸਾਨੂੰ ਬਾਹਰੋਂ ਹੀ ਦਿਖਿਆ ਵੀ ਉਹ ਉਹਨਾਂ ਨੂੰ ਮਾਰ ਰਿਹਾ ਜੀ ਕੁਝ ਅਸੀਂ ਇੱਕਦਮ ਰੂਮ ਚ ਭੱਜ ਕੇ ਗਏ ਇੰਨੇ ਉਹ ਦੂਸਰੀ ਸਾਈਡ ਦੀ ਨਿਕਲ ਗਿਆ ਬਸ ਉਹਨਾਂ ਨੂੰ ਅਸੀਂ ਲੈ ਕੇ ਹਸਪੀਟਲ ਆ ਗਏ ਕੀ ਕੀ ਮਾਰੇ ਉਸ ਨੂੰ ਪਤਾ ਨਹੀਂ ਉਹ ਕੁਝ ਥੋੜੀ ਟਾਈਪ ਕੁਝ ਵੀ ਚੀਜ਼ ਚ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਸੀ ਜਦੋਂ ਤੁਸੀਂ ਮੌਕੇ ਤੇ ਦੇਖਿਆ ਤਾਂ ਕਿਤਨਾ ਦੇ ਹਾਲਤ ਸੀ ਉਹਨਾਂ ਦੇ ਖੂਨ ਨਾ ਬਲੱਡ ਨਾ ਪੂਰਾ ਬੈੱਡ ਲਿਪੜਿਆ ਪਿਆ ਸੀਗਾ ਜੀ ਕੱਪੜੇ ਲਫਤ ਬਸ ਉਹਨਾਂ ਵਾਂਸੀ ਉਸੇ ਹਾਲ ਚ ਚੱਕਿਆ ਜੀ ਸਰੀਰਕ ਤੌਰ ਤੇ ਕਿਵੇਂ ਸੀਗੇ ਉਹ ਹੈਂਡੀਕੈਪਡ ਹੈਂਡੀਕੈਪਡ ਅਸੀਂ ਚੱਲ ਨਹੀਂ ਸਕਦੇ ਸੀ ਕੋਈ ਕੀ ਕੀ ਕੰਮ ਕਰਦੇ ਸੀ ਉਹ ਸਾਈਕੋਲੋਜੀ ਸਟੇਸੀ ਗਈ ਬਹੁਤ ਦੂਰੋਂ ਦੂਰੋਂ ਲੋਕ ਉਹਨਾਂ ਜਾਣਦੇ ਸੀ ਤੇ ਇਲੈਕਟ੍ਰੋਨਿਕਸ ਦਾ ਕਮ ਸੀ ਸੜਾ ਬਾਬਾ ਦੇ ਨਾਮ ਤੇ ਲੱਗਦਾ ਰੱਖਦੇ ਹਾਂ ਕੀ ਕੀ ਕਰਨ ਲੱਗਦਾ ਕਿਉਂ ਮਤਲਬ ਇਦਾਂ ਦੀ ਘਟਨਾ ਹੋਣੀ ਜਾਂਦੀ ਸਕੀ ਇੱਕ ਤਾਂ ਉਹ ਨਸਾਬੋ ਕਰ ਦਿੱਤੀ ਸੀ ਉਹ ਉਹਦਾ ਟ੍ਰੀਟਮੈਂਟ ਵੀ ਉਹ ਹੀ ਪਿਛਲੇ 10 ਸਾਲਾਂ ਤੋਂ ਕਰਵਾ ਰਹੇ ਸੀ ਆਪਣੇ ਸੰਗਰੂਰ ਤੋਂ ਉਹਨਾਂ ਦੀ ਮਾਤਾ ਦੀ ਦਵਾਈ ਵਗੈਰਾ ਸਾਰਾ ਮਤਲਬ ਉਹਨਾਂ ਟੋਟਲ ਖਰਚਾ ਹੀ ਉਹ ਹੀ ਚੱਕ ਰਹੇ ਸੀ ਨਾਲੇ ਉਹਨਾਂ ਨੇ ਪਹਿਲਾਂ ਵੀ ਆਪਣੀ ਜ਼ਮੀਨ ਵੇਚ ਕੇ ਵੀ ਉਹਨਾਂ ਦਾ ਕਰਜ਼ਾ ਲਾ ਕੀ ਇਹਦੇ ਉਸ ਤੋਂ ਬਾਅਦ ਚੱਕ ਕੇ ਤੁਸੀਂ ਕਿੱਥੇ ਲੈ ਕੇ ਗਏ ਅਸੀਂ ਪਹਿਲਾਂ ਦੀਪਕ ਹਸਪੀਟਲ ਚ ਆਈ ਮੋਢੀ ਸਹਾਇਤਾ ਲਈ ਫਿਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੇ ਅਮਰ ਚ ਰੈਫਰ ਕਰਾਉਂਦੇ ਅਮਰ ਜੀ ਆ ਕੇ ਕੀ ਗੱਲ ਅਮਰ ਚ ਉਹਨਾਂ ਦਾ ઓਪਰੇਟ ਹੋਇਆ ਜੀ ਫਿਰ ਉਸ ਤੋਂ ਬਾਅਦ ਜੀ ਸ਼ਾਮ 5:30 ਵਜੇ ਉਹ ਐਕਸਪਾਇਰ ਹੋ ਗਏ ਸਰ ਤੁਸੀਂ ਕੰਪਲੀਟ ਤੁਹਾਡੇ ਵੱਲੋਂ ਜੀ ਹਾਂ ਜੀ ਸਰ ਜੀ ਕਿ ਰਾਣਪੁਰੇ ਦੀ ਘਟਨਾ ਸਾਹਮਣੇ ਆਈ ਹੈ ਹੀ ਹੈ ਇਹ ਪੂਰੀ ਘਟਨਾ ਕੌਣ ਸੀ ਕਰੰਦਾ ਹੋਵੇ ਦੇਖੋ ਇੱਕ 75 ਸਿੰਘ ਨਾਂ ਦਾ ਬੰਦਾ ਸੀ ਵੈਸੇ ਛੜਾ ਸੀਗਾ ਤੇ ਉਹਦਾ ਭਤੀਜਾ ਸੀਗਾ ਹੈਗਾ ਮਨਦੀਪ ਮਨਪਰੀ ਮਨਵੀਰ ਮਨਵੀਰ ਸਿੰਘ ਪੁੱਤ ਹਰਕੀਰਤ ਸਿੰਘ ਠੀਕ ਹੈ ਉਹਨੇ ਉਹ ਐਕਚੁਅਲੀ ਹੈਗਾ ਡਿਕਟਾ ਹੈਗਾ ਸੀਗਾ ਨਸ਼ੇ ਦਾ ਆਦੀ ਸੀਗਾ ਉਹ ਆਪਣੇ ਜਿਹੜਾ ਚਾਚਾ ਪੁਤਲ ਸਿੰਘ ਸੀ ਉਹਦੇ ਪਾਸੋਂ ਉਹ ਛੜਾ ਹੋਣ ਕਰਕੇ ਉਹਦੇ ਪਾਸੋਂ ਪੈਸੇ ਪੂਸੇ ਉਹ ਤੋਂ ਖੋਲ ਲੈਂਦਾ ਰਹਿੰਦਾ ਸੀਗਾ ਤੇ ਆਪਣੀ ਨਸ਼ੇ ਦੀ ਪੂਰਤੀ ਕਰਦਾ ਰਹਿੰਦਾ ਸੀਗਾ ਕੱਲ ਦੀ ਜੋ ਗੱਲ ਹੈਗੀ ਆ ਤੇ ਉਹਨੇ ਕਿ ਨਾ ਉਹਦੇ ਜੋ ਸਿਰ ਦੇ ਵਿੱਚ ਉਹਦੇ ਸੱਟ ਮਗਰਾਂ ਮਾਰੀ ਐ ਕਿਸੇ ਲੋਹੇ ਦੀ ਰਾਤ ਸਾਨੂੰ ਕਰੀਬ 10:30 9 ਵਜੇ ਸਾਨੂੰ ਮੈਡੀਕਲ ਰੁਕਾ ਅੰਮ੍ਰਿਤਸਰ ਹਸਪਤਾਲ ਪਟਿਆਲੇ ਤੋਂ ਆਇਆ ਇਹਦੀ ਡੈਥ ਹੋ ਗਈ ਉਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ ਠੀਕ ਹੈ ਜਲਦੀ ਤੋਂ ਜਲਦੀ ਅਸੀਂ ਦੋਸ਼ੀਆਂ ਨੂੰ ਵੀ ਫੜ ਕੇ ਸਲਾਖਾਂ ਪੇਸ਼ ਕਰਾਂਗੇ ਸਰ ਕੀ ਕਾਰਨ ਲੱਗਦਾ ਦੀ ਕਿਉਂ ਉਸ ਨੇ ਮਾਰੇ ਵੀ ਪਤਾ ਲੱਗਿਆ ਕਾਰਨ ਦੇਖੋ ਫਿਲਹਾਲ ਜਿਹੜੀ ਗੱਲ ਹੈਗੀ ਆ ਵੀ ਜਿਹੜਾ ਇਹਦਾ ਭਤੀਜਾ ਸੀ ਉਹਨੇ ਵੀ ਆਪਣੇ ਚਾਚੇ ਨੂੰ ਕਿ ਨਾ 1.5 ਲੱਖ ਰੁਪਏ ਜੋ ਪਤਾ ਲੱਗਿਆ ਵੀ ਉਹ ਦਿੱਤਾ ਹੋਇਆ ਸੀਗਾ ਉਹ ਥੋੜਾ ਸ਼ੇਅਰ ਮਾਰਕੀਟ ਦੇ ਜਿਹੜਾ ਜਿਹੜਾ ਪਵਿੱਤਰ ਸਿੰਘ ਜਿਹੜਾ ਮਿੱਤਕ ਮਰਿਆ ਜਿਹੜਾ ਉਹ ਥੋੜਾ ਜਿਹਾ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਉਣ ਦਾ ਹੋ ਸੀਗਾ ਤੇ ਇਸ ਕਰਕੇ ਉਹ ਪੈਸੇ ਦੀ ਆਪਣੇ ਚਾਚੇ ਤੋਂ ਆਪਣੀ ਵਾਪਸੀ ਨੂੰ ਬਾਰੇ ਡਿਮਾਂਡ ਕਰਦਾ ਸੀ ਜੋ ਪਤਾ ਲੱਗਿਆ ਇਸ ਕਰਕੇ ਜੋ ਹੈਗੀ ਹੈ ਡੈਥ ਹੋਈ ਗਈ ਲੜਾਈ ਝਗੜਾ ਹੋਇਆ ਨਾ ਉਹ ਤੇ ਡੈਥ ਹੋਈ ਹੈ ਉਹ ਉਹ ਗਿਰੀ ਅਗਲੀ ਪਤਝਾ ਜਿਹੜੀ ਕੰਪਲੇਟ ਕਿਸ ਵੱਲੋਂ ਕੀਤੀ ਗਈ ਹੈ ਇਹਨਾਂ ਦਾ ਭਰਾ ਇਹਦਾ ਪਵਿੱਤਰ ਸਿੰਘ ਦਾ ਭਰਾ ਗੁਰਵਿੰਦਰ ਸਿੰਘ ਜੀ ਦਾ ਹੈਗਾ ਸਭ ਤੋਂ ਛੋਟਾ ਭਰਾ ਇਹਨੂੰ ਹੈਗਾ ਠੀਕ ਹੈ ਨਾ ਉਹਨੇ ਕੰਪਲੇਟ ਕੀਤੀ ਹੈ ਇਹ ਚਾਰ ਭਰਾ ਨੇਗੇ ਠੀਕ ਹੈ ਉਹਨੇ ਕੰਪਲੇਟ ਕੀਤੀ ਹੈ ਵੀ ਮੇਰੇ ਭਰਾ ਨੂੰ ਜਿਹੜਾ ਹੈਗਾ ਫਲਾਣੇ ਦੇ ਸਿੰਘ ਨੇ ਠੀਕ ਹੈ ਮੇਰਾ ਜਿਹੜਾ ਸਾਡਾ ਪਤੀਜਾ ਲੱਗਦਾ ਤੇ ਉਹਨੇ ਜਿਹੜੀ ਹੈਗੀ ਆ ਕੋਈ ਤਿੱਕੀ ਜਾਂ ਕੋਈ ਲੋਹੇ ਦੀ ਰਾਡ ਵਗੈਰਾ ਨਾਲ ਉਹਦੇ ਸੱਤੇ ਵਾਰਕ ਮਗਰਾ ਕੀਤੇ ਨੇ ਕਿਸ ਕਰਕੇ ਕੋਈ ਲੱਤ ਨਹੀਂ ਕੋਈ ਸੀਸੀਟੀਵੀ ਫੁਟੇਜ ਵਗੈਰਾ ਹੈ ਸੀਟੀ ਜੀ ਫੁਟੇਜ ਹੈ ਪਰ ਫਿਲਹਾਲ ਜਿਹੜੀ ਹੈਗੀ ਆ ਉਹ ਅਸੀਂ ਖੁੰਗਾ ਲਾਂਗੇ ਬਾਅਦ ਦੇ ਵਿੱਚ ਫਿਰ ਉਸ ਬਾਰੇ ਬੋਕਰਾਂਗੇ